ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਰੱਤੋਕੇ। ਚੋਹਲਾ ਸਾਹਿਬ ਤੋਂ ਵੀ ਦੂਰੀ ਦੀ ਜੇਕਰ ਗੱਲ ਕਰ ਲਈਏ, ਕੋਈ 2, 2.5, 3 ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਚੋਹਲਾ ਸਾਹਿਬ ਤੋਂ ਦੋਸਤੋ ਇੱਕ ਸਿੱਧੀ ਸੜਕ ਵੀ ਆਉਂਦੀ ਹੈ ਜਿਹੜੀ ਪਿੰਡ ਰੱਤੋਕੇ ਆ ਜਾਂਦੀ ਆ। ਪੱਖੋਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਘੜਕੇ ਦੀ ਦੂਰੀ ਥੋੜੀ ਆ ਤੇ ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ। ਤੇ ਵੀਰ ਗੁਰਦਿਆਲ ਸਿੰਘ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇੱਕ ਪਹਿਲੀ ਆਪਾਂ ਵੀਡੀਓ ਪਾਈ ਸੀ ਇਸ ਘਰੋਂ, ਇਹ ਆਪਣੀ ਸੈਕੰਡ ਵੀਡੀਓ ਆ, ਦੂਜੀ ਵੀਡੀਓ ਆ। ਤੇ ਇੱਕ ਕ੍ਰੋਸਿੰਗ ਦੇ ਵਿੱਚ ਤੁਹਾਨੂੰ ਵੈੜ ਦਿਖਾ ਦਾਂਗੇ ਇਸ ਕਵਰੇਜ ਦੇ ਵਿੱਚ। ਸੂਣ ਦੇ ਨੇੜ ਇੱਕ ਵੈੜ ਦਿਖਾ ਦਾਂਗੇ, ਬਿਲਕੁਲ ਲਾਗੇ ਆ ਤੇ ਦਿਨ ਹਜੇ ਲੈਂਦੀ ਆ ਪੂਰਾ ਸਮਾਂ। ਆਪਾਂ ਵੀਰ ਗੁਰਦਿਆਲ ਤੋਂ ਪੂਰੀ ਡਿਟੇਲ ਲੈ ਕੇ ਇਸ ਵੈੜ ਦੀ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ। ਤੇ ਅੱਜ ਤਰੀਕ ਦੋਸਤੋ 2 ਮਈ ਤੇ ਸਮਾਂ ਕੋਈ ਦੁਪਹਿਰ ਦੇ ਦੋਸਤੋ 12, 12:05 ਦਾ, 12:10 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਵੈਸੇ ਵੈੜ ਗੱਭਣ ਆ, ਬਾਕੀ ਕੋਈ ਵੀਰ ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ ਜੀ। ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ ਵੀ ਜੇਕਰ ਸੋਇਆ ਸਵਾਇਆ ਪਸ਼ੂ ਲੈ ਕੇ ਜਾਂਦੇ ਜੇ ਤੇ ਦੋ ਟਾਈਮ ਚੋਏ ਬਿਨਾ ਨਾ ਲੈ ਕੇ ਜਾਇਆ ਕਰੋ। ਤੇ ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਵੀਰ, ਬੇਸ਼ੱਕ ਦੂਰ ਨੇੜਿਓਂ ਕੰਟੈਕਟ ਕਰਦੇ ਜੇ ਤੇ ਵੀਡੀਓ ਕਾਲ ਤੇ ਆਪਦੀ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਜਾਂ ਚੁਵਾਈ ਕਰਵਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਦਿਆਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਦਿਆਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਹਾਂ ਵਧੀਆ, ਆਨੰਦ ਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਦਿਆਲ ਸਿੰਘ ਜੀ।
ਵਧੀਆ ਜੀ।
ਅੱਛਾ ਵੀਰ ਗੁਰਦਿਆਲ ਸਿੰਘ ਜੀ, ਅੱਜ ਆਪਣੇ ਕੋਲ ਜਿਹੜੀ ਇਹ ਵੈੜ ਵਿਕਾਊ ਆ, ਇਹ ਕ੍ਰੋਸਿੰਗ ਦੇ ਵਿੱਚ ਆ ਗਈ ਹੈ ਜੀ?
ਹਾਂਜੀ ਹਾਂਜੀ, ਹਾਂਜੀ ਹਾਂਜੀ ਵੀਰ ਜੀ, ਇਹ ਜਰਸੀ HF ਦੀ ਕ੍ਰਾਸ ਆ ਗਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਤੇ ਦਿਨ ਇਹਦੇ ਦੱਸ ਦਈਏ ਇੱਕ ਆਪਣੇ ਭੈਣ ਭਰਾਵਾਂ ਨੂੰ, ਦਿਨ ਕਿੰਨੇ ਕੁ ਬਾਕੀ ਹੈ ਜੀ?
ਦਿਨ ਵੀਰ ਜੀ ਇਹ ਹਫਤੇ ਦੇ ਅੰਦਰ ਅੰਦਰ ਸੂਪੂ ਹੁਣ।
ਓਕੇ, ਠੀਕ ਹੈ ਜੀ।
ਤਿਆਰੀ ਕਰੀ ਆਉਂਦੀ ਆ, ਤਿਆਰੀ ਕਾਫੀ ਕਰ ਵੀ ਗਈ ਆ।
ਲਓ ਜੀ।
ਤੇ ਥੋੜੇ ਜਿਹੇ ਲੜਾ ਢਿੱਲਾਂ ਢੁੱਲਾਂ ਥੋੜੀਆਂ ਹੈਗੀਆਂ, ਠੰਡੀ ਸੀਲ ਵੱਲੋਂ ਬਹੁਤ ਜ਼ਿਆਦਾ ਠੰਡੀ ਸੀਲ ਆ, ਕੋਈ ਜਿਸ ਤਰ੍ਹਾਂ ਮਰਜ਼ੀ ਭਾਵੇਂ ਦੋਹੀਂ ਪਾਸੇ ਬਹਿ ਕੇ ਕੋਈ ਚੋਵੇ, ਕੋਈ ਚੱਕਰ ਨਹੀਂ।
ਲਓ ਜੀ, ਅੱਛਾ, ਸੂਆ ਇਹ ਤੀਜਾ ਜੀ?
ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਦੋਸਤੋ, ਸੂਆ ਤੀਜਾ ਸੂਣਾ ਇਸ ਵੈੜ ਨੇ। ਬਾਕੀ ਕੱਦ ਕਾਠ ਇੱਕ ਵਾਰੀ ਮੈਂ ਤੁਹਾਨੂੰ ਮੈਂਸ਼ਨ ਕਰ ਦਿੰਦਾ ਵੀ ਕੱਦ ਵੱਡਾ, ਠੀਕ ਆ ਜੀ। ਸੋ ਦੂਰੋਂ ਨੇੜਿਓਂ ਕੋਈ ਭਰਾ ਸੌਦਾ ਕਰਦਾ ਤੇ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਰੱਖ ਕੇ ਸੌਦਾ ਕਰਿਓ ਵੀ ਵੱਡੇ ਕੱਦ ਦੇ ਵਿੱਚ ਆ, ਵੇਲ ਦੀ ਵੀ ਸੋਹਣੀ ਆ, ਲੰਬੀ ਲੰਬੀ ਪੂਰੀ ਆ, ਉੱਚੀ ਪੂਰੀ ਆ। ਬਾਕੀ ਦਿਨ 5-6 ਦਿਨ ਹਜੇ ਲੈ ਕੇ ਜਾਊਗੀ, ਠੀਕ ਆ ਜੀ। ਇੱਕ ਹਫ਼ਤੇ ਦੇ ਬਿਲਕੁਲ ਅੰਦਰ ਅੰਦਰ ਸੂ ਪਊਗੀ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜਿਓਂ ਆਪਾਂ ਥਣ ਦੇ ਬਾਅਦ ਜ਼ਰੂਰ ਦਿਖਾਈਏ। ਆਹ ਲਓ ਜੀ, ਠੀਕ ਆ ਜੀ। ਸੋ ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਆ ਤੇ 6-7 ਦਿਨਾਂ ਦੇ ਵਿੱਚ ਪੂਰਾ ਬਣੂਗੀ ਹਜੇ ਵੈੜ, ਠੀਕ ਆ ਜੀ। ਸੋ ਲਾਇਆ ਬਣਾਇਆ ਕਾਫੀ ਪਿਆ ਤੇ 5-6 ਦਿਨਾਂ ਦੇ ਵਿੱਚ ਤੁਸੀਂ ਆਈਡੀਆ ਮੰਨ ਕੇ ਸੌਦਾ ਕਰ ਲਿਓ ਵੀ 5-6 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ, ਠੀਕ ਆ। ਬਾਕੀ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ ਦੋਸਤੋ, ਠੀਕ ਆ। ਚੌਂ ਥਣਾਂ ਦੀ ਵਿਰਲ, ਸਪੇਸ ਵੰਡ ਤੁਸੀਂ ਵੇਖ ਕੇ ਚੈੱਕ ਕਰੋ, ਸਾਈਜ਼, ਠੀਕ ਹੈ ਜੀ। ਹੱਥੀਂ ਚਵਾਈ ਵਾਲਾ ਥਣ ਆ।
ਠੀਕ ਆ। ਅੱਛਾ ਵੀਰ ਗੁਰਦਿਆਲ ਸਿੰਘ ਜੀ, ਬਾਕੀ ਤਿੱਪਣ ਕਿੱਦਾਂ, ਠੀਕ ਠਾਕ ਹੈ ਜੀ ਸਾਰਾ ਕੁਝ?
ਤਿੱਪਣ ਬਿਲਕੁਲ ਵੀਰ ਜੀ ਓਕੇ ਆ, ਆਪਾਂ ਤਿੱਪ ਕੇ ਲਿਆਂਦੀ।
ਹਾਂਜੀ।
ਬਿਲਕੁਲ ਓਕੇ ਆ, ਜਿਹਨੇ ਲੈ ਕੇ ਜਾਣੀ ਆ ਆਪਦਾ ਭੈਣ ਭਰਾ ਉਹਦਾ ਤਿੱਪ ਕੇ ਲੈ ਕੇ ਜਾਵੇ।
ਹੁਣ ਮਤਲਬ ਬੋਲਾ ਭੰਨ ਗਈ ਹੋਊਗੀ ਵੈਸੇ ਹਨਾ, ਨੇੜ ਆ ਬਿਲਕੁਲ।
ਹਾਂ, ਹੁਣ ਨਹੀਂ ਤਿੱਪ ਕੇ ਆਪਾਂ ਵੇਖੀ।
ਅੱਛਾ ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਲਿਆਓ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾਈਏ ਜੀ। ਲਓ ਦੋਸਤੋ, ਵੈਸੇ HF ਦਾ ਤੇ ਥੋੜਾ ਬਹੁਤਾ ਕਿਤੇ ਨਾ ਕਿਤੇ ਜਰਸੀ ਦਾ ਵਿੱਚ ਕ੍ਰੋਸ ਅੰਗ ਹੈਗਾ, ਠੀਕ ਹੈ ਜੀ। ਵੈਸੇ ਜ਼ਿਆਦਾ ਪੱਖ ਜਿਹੜਾ HF breed ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੀ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਅੱਗੇ ਜਿਹੋ ਜਿਹੀ ਰੁੱਤ ਹੈ, ਹਰ ਵਾਰ ਆਪਾਂ ਗੱਲ ਕਰਦੇ ਹਾਂ ਵੀ ਜਿਹੋ ਜਿਹਾ ਅੱਗੇ ਸੀਜ਼ਨ ਚੱਲ ਰਿਹਾ ਗਰਮੀ ਦਾ, ਠੀਕ ਹੈ ਜੀ, ਰੁੱਤ ਆ, ਮੌਸਮ ਆ, ਤੇ ਗਰਮੀ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਵਧੇਰੇ ਗਰਮੀ ਮਨਾਉਣ ਵਾਲੀ ਗੱਲਬਾਤ ਨਹੀਂ। ਬਾਕੀ ਅਡਰ ਕੁਆਲਿਟੀ ਦੇਖ ਕੇ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਅੱਛਾ ਵੀਰ ਜੀ, ਪਿੱਛੋਂ ਮੰਨ ਲਾ ਕੋਈ ਤਸੱਲੀ ਤੇ ਆਈ ਹੈ, ਪਿਛਲੇ ਸੂਬੇ ਦਾ ਕੋਈ ਦੁੱਧ ਰਿਕਾਰਡ?
ਦੁੱਧ ਰਿਕਾਰਡ ਵੀਰ ਜੀ ਪਿਛਲੇ ਸੂਆ 25-26 ਕਿਲੋ ਦੱਸਦੇ ਆ ਘਰ ਵਾਲੇ ਦੇ।
ਅੱਛਾ ਜੀ।
ਹਾਂਜੀ ਹਾਂਜੀ, ਕਿਉਂਕਿ 20 ਕਿਲੋ ਤੋਂ ਬਾਹਰ ਚਵਾਈ ਜਾਊਗੀ, ਭਾਵੇਂ ਗਰਮੀ ਦਾ ਹੀ ਸੀਜ਼ਨ ਆ, ਫਿਰ ਵੀ ਗਰਮੀ ਨਹੀਂ ਮਨਾਉਂਦੀ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਹੁਣ ਆਪਣਾ ਤੁਹਾਨੂੰ ਪਤਾ ਵੀ ਆਹ ਸ਼ੈੱਡ ਦਾ ਜ਼ਿਆਦਾ ਖਲਾਰਾ ਜਿਹਾ ਪਿਆ ਕਰਕੇ ਆ, ਨਹੀਂ ਤੇ ਆਪਾਂ ਦੇ ਘਰੇ ਲਾਉਣ ਦਾ ਵਿਚਾਰ ਸੀ ਦੁੱਧ ਤੇ।
ਹਾਂਜੀ ਹਾਂਜੀ,
ਤੇ ਹੁਣ ਆ ਇੱਥੇ ਆ ਵੀ ਆਪਣੇ ਕੋਲ ਜਗ੍ਹਾ ਬੰਨਣ ਨੂੰ ਨਹੀਂ ਹੈਗੀ ਅਜੇ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਠੀਕ ਹੈ ਜੀ,
ਆ ਉੱਤੋਂ ਸ਼ੈੱਡ ਸਾਰਾ ਉਧੇੜ ਕੇ ਫੇਰ ਨਵੇਂ ਸਿਰੇ ਲੱਗੇ ਬਣਾਉਣ, ਨਹੀਂ ਤੇ ਕੱਲੀ ਦੀ ਪਾਉਣੀ ਨਹੀਂ ਵੀਡੀਓ, ਪਰ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ, ਠੀਕ ਹੈ ਆ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਵਾਰੀ ਤੁਸੀਂ ਵੇਖ ਕੇ ਚੈੱਕ ਕਰੋ। ਵੈਸੇ ਵਪਾਰ ਦਾ ਕੰਮ ਆ, ਥੋੜਾ ਜਿਹਾ ਵੀਰਾਂ ਦਾ ਵੀ ਥੋੜਾ ਜਿਹਾ ਰੱਖ ਰਖਾਅ ਦਾ, ਮੈਨੇਜਮੈਂਟ ਦਾ ਜਿਹੜਾ ਸਿਸਟਮ ਆ, ਕੋਈ ਸ਼ੈੱਡ ਸ਼ੁੱਡ ਖੁੱਲਾ ਕਰਦੇ ਪਏ ਨੇ। ਤੇ ਫਿਲਹਾਲ ਪਸ਼ੂ ਜਿਹੜੇ ਆ ਤਕਰੀਬਨ ਕੋਈ 2 2 4 4 5 5 ਨਗ ਜਿਹੜੇ ਆ ਆਉਂਦੇ ਰਹਿੰਦੇ ਆ ਟੀਮ ਦੇ ਵਿੱਚ। ਵੈਸੇ ਨਾਰਮਲੀ ਗੱਲ ਕਰ ਲਈਏ ਤੇ 20 ਤੋਂ ਵੈਸੇ ਐਰਕੀ ਵੀ ਆਪਾਂ ਆਸ ਕਰਦੇ ਹਾਂ ਵੀ ਬਾਹਰ ਚੱਲੂ।
ਪਲੱਸ ਚੱਲੂਗੀ ਵੀਰ ਜੀ, ਪਲੱਸ ਚੱਲੂਗੀ ਵੀ 20 ਤੋਂ ਤੇ ਆਪਾਂ 25 ਮੰਨ ਕੇ ਚੱਲਦੇ ਵੀ ਚਵਾ ਜੂਗੀ ਸੇਵਾ ਤੇ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਆਪਾਂ ਸੇਵਾ ਜੇ ਆਪਣੀ ਚੰਗੀ ਆ ਤੇ ਆਪਾਂ 25 ਕਿਲੋ ਵੀ ਚੋ ਸਕਦੇ ਆ।
ਆ ਵੱਡੀ ਵੈੜ ਆ।
ਹਾਂਜੀ ਹਾਂਜੀ, ਕਿਉਂਕਿ ਗਰਮੀ ਬਿਲਕੁਲ ਨਹੀਂ ਮਨਾਉਂਦੀ।
ਹਾਂਜੀ ਹਾਂਜੀ
ਆਪਣਾ ਸ਼ੈੱਡ ਜਿਹੜਾ ਇਹ ਛੋਟਾ ਕਰਕੇ ਤਾਂ ਕਰਕੇ ਇੱਧਰ ਬਿਲਕੁਲ ਧੁੱਪ ਆਉਂਦੀ ਆ ਦੁਪਹਿਰਾਂ ਤੋਂ ਬਾਅਦ, ਕੋਈ ਨਹੀਂ ਧੁੱਪ ਧਾਪ, ਕੋਈ ਗਰਮੀ ਨਹੀਂ ਮਨਾਉਂਦੀ।
ਹਾਂਜੀ ਹਾਂਜੀ, ਆ ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਆਵੇ ਹੁਣ ਉਧੇੜ ਕੇ ਸਾਰਾ ਲੱਗੇ ਕਰਨ, ਤਾਂ ਹੀ ਕਰਕੇ ਨਹੀਂ ਤੇ।
ਬਿਲਕੁਲ ਬਿਲਕੁਲ ਖੁੱਲਾ ਕਰ ਲੱਗੇ ਨਾਲ ਦੀ ਨਾਲ। ਹਾਂਜੀ, ਲਓ ਜੀ, ਠੀਕ ਆ,
ਹਾਂਜੀ ਹਾਂਜੀ, ਆਹ ਸਾਰਾ ਲੱਗੇ ਆ ਬਣਾਉਣ, ਤਾਂ ਕਰਕੇ ਇਹਨੂੰ ਹੁਣ ਆਪਾਂ ਸੇਲ ਲੱਗੇ ਕਰਨੀ ਤੇ ਆਪਾਂ ਘਰੇ ਦੁੱਧ ਤੇ ਲਾ ਦੇਣੀ।
ਸਹੀ ਹੈ ਜੀ, ਸਹੀ ਹੈ।
ਹਾਂਜੀ,
ਤੇ ਵੀਰ ਗੁਰਦਿਆਲ ਜੀ, ਇਸੇ ਤਰ੍ਹਾਂ ਗਰਮੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਵੈਸੇ ਆਪਣੇ ਕੋਲ ਵਿਕਰੀ ਵਾਲੇ?
ਹਾਂਜੀ ਹਾਂਜੀ, ਪ੍ਰੋਪਰ ਪ੍ਰੋਪਰ ਵੀਰ ਜੀ, ਆ ਬਸ ਸ਼ੈੱਡ ਬਣਦੀ ਰਹੇ, ਬਾਬੇ ਦੀ ਕਿਰਪਾ ਚਾਹੀਦੀ ਆ।
ਹਾਂਜੀ।
ਹਾਂਜੀ ਹਾਂਜੀ।
ਸਹੀ ਹੈ ਜੀ।
ਆਪਾਂ ਗਾਈਆਂ ਦਾ ਹੀ ਇਕੱਲਾ ਕਰਦੇ ਆ ਕੰਮ ਤੇ ਚੰਗੀਆਂ ਗਾਈਆਂ ਲੈਨੇ ਆ, ਕੋਈ ਚੱਕਰ ਨਹੀਂ।
ਜੀ ਬਿਲਕੁਲ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਜਿਹੜੀ ਅੱਜ ਇਹ ਵਿਕਾਊ ਆ ਵੈੜ, ਇਹਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। 20 ਤੋਂ ਪਲੱਸ, 20 ਤੋਂ ਕੋਈ 24 25 25 ਦੇ ਦਰਮਿਆਨ ਜਿਹੜੀ ਹੈ ਪਹਿਲਾਂ ਵੀ ਦੁੱਧ ਚਵਾਉਂਦੀ ਰਹੀ ਇਹ ਵੈੜ। ਐਤਕਾਂ ਇਹ ਜਿਹੜਾ ਤੀਜਾ ਸੂਆ ਸੂਣੀ ਆ, ਠੀਕ ਹੈ ਜੀ। ਇਸ ਵਾਰ ਵੀ ਤੁਸੀਂ ਆਈਡੀਆ ਅਕੋਰਡਿੰਗ ਪਿਛਲੇ ਸੂਏ ਨੂੰ ਵੇਖਦੇ ਹੋਏ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਰੇਟ ਪੜਤਾ ਪੁੱਛ ਲਾਂਗੇ ਆਪਾਂ ਵੀਰ ਤੋਂ ਕੀ ਡਿਮਾਂਡ ਰਹੂਗੀ, ਤੇ ਜਿਹੜੇ ਵੀਰ ਨੂੰ ਪਸੰਦ ਜਚੂਗਾ ਸੌਦਾ ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਨੰਬਰ ਸਕਰੀਨ ਦੇ ਉੱਪਰ ਚੱਲਦੇ ਨੇ ਵੀਰ ਦੇ। ਤੇ ਵੀਰ ਗੁਰਦਿਆਲ ਜੀ, ਕੀ ਕੀਮਤ ਮੁੱਲ ਕੀ ਕਰਦੇ ਇਹਦਾ?
ਵੀਰ ਜੀ, ਕੀਮਤ ਤੁਹਾਨੂੰ ਪਤਾ ਵੀ ਹੁਣ ਜਿਸ ਤਰ੍ਹਾਂ ਦੀ ਵਹਿੜ ਆ, ਜਿੰਨਾ ਇਹਨੇ ਦੁੱਧ ਬਾਅਦ ਚਵਾ ਜਾਣਾ, ਤੇ ਉਸ ਹਿਸਾਬ ਤੇ ਵਹਿੜ ਭਾਵੇਂ ਆਪਾਂ 80 85 ਜਿੰਨਾ ਮਰਜ਼ੀ ਮੁੱਲ ਕਰ ਲਈਏ, ਕਿਉਂਕਿ ਲੈਣ ਵੀ ਜਾਵਾਂਗੇ ਤੇ ਸਾਨੂੰ ਨਹੀਂ ਲੱਭਣੀ, ਆਪ ਨੂੰ ਨਹੀਂ 80 ਦੀ ਮਿਲਣੀ ਮੁੜ ਕੇ ਇਹੋ ਜੀ।
ਹਾਂਜੀ। ਹਾਂਜੀ, ਸਹੀ ਆ, ਵੱਡੀ ਬਿਲਕੁਲ ਵੈੜ।
ਤੇ ਪਰ ਅੱਜ ਅਸੀਂ ਆ ਹੁਣ ਦੇੜਾ ਧੇੜੀ ਕਰਕੇ, ਇਸ ਕਰਕੇ ਰੇਟ ਆਪਾਂ ਇਹਦਾ ਜਾਇਜ਼ ਹੀ ਪਾਵਾਂਗੇ।
ਹਾਂਜੀ ਹਾਂਜੀ।
ਤੇ ਆਪਾਂ 65,000 ਦੀ ਵਹਿੜ ਦੇ ਦਿਆਂਗੇ।
65 ਦੀ ਕਰ ਦਾਂਗੇ ਵਿੱਚੋਂ ਖੁੱਲਾ ਤੁਲਾ ਮਾਨਤਾਨ ਪੂਰਾ ਕਿਸੇ ਵੀਰ ਦਾ ਆਏਗਾ ਇਹਦਾ ਕਰ ਦਾਂਗੇ, ਹੈਂ।
ਹਾਂਜੀ। ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਬਿਲਕੁਲ, ਜਿਹੜਾ ਕੋਈ ਭੈਣ ਭਰਾ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੱਡੀ ਵਹਿੜ ਆ, ਬਾਕੀ 65,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਜਿਹੜੇ ਵੀਰ ਲੱਭ ਰਹੇ ਨੇ ਵੀ 20 ਲੀਟਰ ਜਾਂ 20 ਤੋਂ ਪਲੱਸ ਵਾਲੇ ਪਸ਼ੂ ਖਰੀਦਣ ਬਾਰੇ, ਠੀਕ ਹੈ, ਸੋਚ ਰਹੇ ਜੇ, ਉਹ ਤੁਸੀਂ ਹੱਥ ਪਾ ਸਕਦੇ ਜੇ। ਬਾਕੀ 65,000 ਦੇ ਵਿੱਚੋਂ ਛੋਟ ਚ ਆਪਾਂ ਮੌਕੇ ਤੇ ਹੋ ਜਾਊਗਾ, ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ। ਤੇ ਇਹ ਵਹਿੜ ਜਿਹੜਾ ਅੱਜ ਦੋਸਤੋ ਇੱਕ ਨਗ ਵਿਕਾਊ ਸੀਗਾ। ਤੇ ਨੰਬਰ ਇੱਕ ਆਪਣੇ ਕਰ ਦਈਏ ਜੀ ਸਾਂਝੇ।
ਨੰਬਰ ਵੀਰ ਜੀ 78146 15268।
ਹਾਂਜੀ,
ਹਾਂਜੀ, ਇਸੇ ਤੇ WhatsApp ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇੱਕ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣੀ ਸੀ ਵੀਰ ਗੁਰਦਿਆਲ ਸਿੰਘ ਉਹਨਾਂ ਦੇ ਘਰੋਂ, ਠੀਕ ਆ। ਤੇ ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।